ਚੱਲ ਬਾਬਾ, ਕਿੱਥੇ ਮਗਰਮੱਛ ਰੱਖਿਆ ਤੂੰ? ਦਿਖਾ ਤਾਂ ਦੇ ਮੈਨੂੰ।
ਇੱਧਰ ਚੱਲ, ਦਿਖਾਵਾਂ ਤੈਨੂੰ, ਟੋਬੇ 'ਚ ਹੈ। ਇੱਕ ਨਹੀਂ ਗਾ, ਨਾਲੇ ਤਿੰਨ ਹੈਗੇ।
ਆਹਾ।
ਨਾ ਨਾ, ਉੱਧਰ ਦਿਖਾਉਣਾ ਤੈਨੂੰ।
ਆਹ ਟੋਬੇ ਚ ਨੇ?
ਹਾਂ, ਉਹ ਦੇਖ ਤਿੰਨ।
ਹਾਂ, ਗੱਲ ਪੱਕੀ ਆ ਫਿਰਦੇ ਹਨਾ।
ਹੋਰ ਵਾਲੇ ਭੈੜੇ ਤਾਂ।
ਇਹ ਕਾਹਦੇ ਵਾਸਤੇ ਰੱਖਿਆ ਉਹਨੇ? ਕਿਉਂ ਤੂੰ ਪੁੱਠੇ ਕੰਮ ਕਰਦਾ ਜਵਾਕਾਂ ਚ ਲਿਆਣਾ, ਤੈਨੂੰ ਖਾ ਜਾਣਗੇ, ਰੋਟੀ ਤੋਂ ਜਾਏਗਾ।
ਪਤਾ ਹੀ ਨਹੀਂ। ਮੈਂ ਤਾਂ ਭੱਜ ਗਿਆ ਸੀ, ਇਹਨਾਂ ਦਾ ਮੈਂਬਰ ਜਿਹਾ ਮੈਨੂੰ ਫੇਰ ਲਿਆ, ਕਹਿੰਦਾ ਇਹ ਕੁਛ ਕਹਿੰਦੀ ਨਹੀਂ।
ਕਹਿੰਦੇ ਕਿਉਂ ਨਹੀਂ, ਇਹ ਸਾਫ ਤਟ ਪਾ ਜਾਂਦੇ ਆ ਬੰਦੇ ਨੂੰ ਨਾਲੇ।
ਅੱਛਾ ਯਾਰ, ਫੇਰ ਤਾਂ ਪੰਗੇ ਹੀ ਲੈ ਲਿਆ ਮੈਂ ਤਾਂ।
ਹਾਂ,
ਕੱਲ ਨੂੰ ਆਉਂਦੀ ਨੀ, ਆਪਾਂ ਤੇਰੀ ਮੰਨ ਜਾਂਦੇ ਗੱਲ।
ਕੱਲ ਨੂੰ ਜਵਾਬ ਦੇ ਦੇ, ਬਹਾਨਾ ਜਿਹਾ ਬਣਾ ਦੇ, ਕਿ ਬੁਖਾਰ ਬਖੂਰ ਚੜਦਾ ਪੰਜ ਸੱਤ ਦਿਨ, ਮੁੜ ਕੇ ਜਾਣੋਂ ਹਟ ਜਾਣਗੇ।
ਨਹੀਂ ਆਖਾਂਗੇ। ਬਸ ਠੀਕ ਆ, ਆਪੇ ਕੋਈ ਹੋਰ ਲੱਗ ਜੂ, ਉਹਨੂੰ ਲੰਘਾ ਜਾਣਗੇ ਸਾਫ ਤਾਂ।
ਹਾਂ, ਇਹ ਤਾਂ ਬਾਹਲੇ ਭੈੜੇ ਹੁੰਦੇ ਆ।
ਇਹ ਤਾਂ ਗਲਤ ਕਰ ਲਿਆ, ਆਪਾਂ ਤਾਂ ਨਹੀਂ ਆਉਂਦੇ ਕੱਲ ਨੂੰ।
ਕੱਲ ਨੂੰ ਆਈ ਹੋਈ ਨਾ, ਇਹ ਤਾਂ ਇੱਕ ਅੱਧਾ ਹੋਵੇ ਫੇਰ ਹੁੰਦਾ, ਤਾਂ ਤਿੰਨ ਸਾਹਮਣੇ ਤੁਰੇ ਫਿਰਦੇ ਆ।
ਵਗ ਜਾਣਗੇ। ਹੋਰ ਅੱਜ ਦਾ ਦਿਨ ਲਾਵਾਂਗੇ ਇਹਨਾਂ ਦੇ, ਬਾਅਦ ਮੁੜ ਕੇ ਆਉਂਦੀ ਨਹੀਂ।
ਹੂੰ, ਜਾਂ ਦੂਰ ਦਾ ਰਿਹਾ ਕਰ ਕਿਤੇ, ਇੱਧਰਲੇ ਖੇਤ ਹੀ ਨਾ ਆਇਆ ਕਰ। ਕਹਿੰਦੇ ਮੈਨੂੰ ਤਾਂ ਕੰਮ ਆ।
ਇਹ ਤਾਂ ਬਾਣਾ 'ਚ ਵੀ ਵੜਦੇ ਫਿਰਦੇ ਹੈਗੇ।
ਅੱਛਾ ਯਾਰ,
ਖਾਲ 'ਚ ਸਾਨੂੰ ਉੱਦੇ ਟੱਕਰ ਗਏ।
ਫੇਰ ਨਾ ਆਇਆ ਕਰ ਇੱਧਰ, ਉੱਧਰ ਉੱਲ ਕੱਲ ਕਾਲੇ ਖੇਤ ਹੀ ਕਰਾਇਆ ਕਰ ਕੰਮ।
ਉਹ ਮੈਂਬਰ ਜਿਹਾ ਕਹਿੰਦਾ ਹਲੇ ਮੋਰ ਲਿਆ। ਮੈਂ ਕਿਹਾ
ਉਹਦਾ ਬਾਹਲੇ ਪੁੱਠੇ ਕੰਮ ਕਰਨ ਲੱਗ ਗਿਆ।
ਪਤਾ ਹੀ ਨਹੀਂ ਕੀ ਕਰਦਾ।
ਇਹਦਾ ਮੈਨੂੰ ਲੱਗਦਾ ਦਿਮਾਗ ਦਮੂਗ ਹੱਲ ਗਿਆ ਇਹਦਾ ਤਾਂ।
ਗੱਲ ਤਾਂ ਇਹੀ ਹੈ ਫਿਰ, ਐਵੇਂ ਤਾਂ ਨਹੀਂ ਇਹ ਜਾਨਵਰ ਲਿਆ ਕੇ ਛੱਡਦਾ ਬੰਦਾ ਜੇ ਸਾਫ ਤਾਂ ਆ ਜਾਣ।
ਹੂੰ।
ਚਲੋ।
ਉਹ ਆਪਣੇ ਪਿੰਡ ਵਾਲੇ ਨਹੀਂ ਲੱਗੇ ਹੋਏ ਉੱਥੇ ਮਿੰਟੂ ਕੋਲੇ?
ਹਾਂ,
ਕੀ ਆ ਉਹਨਾਂ ਦਾ ਨਾਮ? ਰਾਜਾ।
ਉਹਨਾਂ ਕੋਲੇ ਛੱਡਿਆ ਨੇ ਫਿਰ।
ਹਾਂ, ਉਹਨਾਂ ਕੋਲੇ ਛੱਡਿਆ, ਉਹਨਾਂ ਨੂੰ ਫੋਨ ਕਰ ਦੇਣਾ ਵੀ ਆਪਣੇ ਪਿੰਡ ਦਾ ਬੰਦਾ ਲੈ ਜਾਓ ਯਾਰ।
ਉਹ ਤਾਂ ਲੈ ਜਾਣਗੇ ਉਹਦੀ। ਹਾਂ,
ਹੋ ਗਿਆ। ਮੈਂ ਉੱਥੇ ਇਹਦੇ ਵਰਗਾ ਇੱਕ ਹੈਗਾ, ਉਹ ਮੁੱਖ ਮੰਤਰੀ ਨੂੰ ਲੈ ਕੇ ਉਹ।
ਇਹ ਮੁੱਖ ਮੰਤਰੀ ਨਾਲ ਦਾ ਹੀ ਹੈ।
ਜਮਾ ਮੁੱਖ ਮੰਤਰੀ ਦੇ ਨਾਲ ਦਾ, ਦੋਨੇ ਇਕੱਠੇ ਫਿਰਦੇ ਰਿਹਾ ਕਰਨਗੇ ਉੱਥੇ।
ਹੂੰ, ਜੇ ਠੀਕ ਹੋ ਗਿਆ ਕਿਹਾ ਇੱਥੇ ਹੀ ਰੱਖ ਲਓ ਯਾਰ, ਇਹ ਤੋਂ ਇੱਥੇ ਰੰਗ ਰੁੰਗ ਕਰਾ ਲਿਆ ਕਰੋ।
ਆਹੋ, ਇੱਥੇ ਫੇਰ ਆ ਕੇ ਨਾ ਖੱਲ ਜੇ।
ਉਹ ਤਾਂ ਕੰਮ ਕਿਹੜਾ ਯਾਰ, ਕਿ ਜਦੋਂ ਤਾਂ ਬੇਰਾਂ ਦੀ ਰੁੱਤ ਨਹੀਂ ਸੀ, ਉਦੋਂ ਤਾਂ ਬੇਰਾਂ ਬੇਰੀਆਂ ਨੂੰ ਫਿਰਦਾ ਰਿਹਾ।
ਹਾਂ,
ਹੁਣ ਮਗਰ ਮੱਛਾਂ ਮਾਰ ਤੁਰਿਆ ਫਿਰਦਾ, ਐ ਨਹੀਂ ਪਤਾ ਇਹ ਤੋਂ ਬਾਅਦ ਐ ਕਹਿੰਦੇ ਵੀ ਮੈਂ ਸੱਪ ਲਿਆਵਾਂ।
ਇਹ ਮੈਨੂੰ ਐਂ ਲੱਗਦਾ ਉਧਰ ਸੱਪ ਸੁੱਪ ਜੇ ਖਾਂਦੇ ਨਾ ਹੋਣ ਕਿਤੇ।
ਹਾਂ, ਊਂ ਕਹਿੰਦਾ ਹੋਵੇ।
ਬਾਹਰਲੇ ਦੇਸਾਂ 'ਚ ਇਹੀ ਕੁਛ ਹੈ, ਇੱਧਰ ਆ ਕੇ ਤਾਂ ਦੱਸਦੇ ਹੀ ਨਹੀਂ ਇਹ।
ਹਾਂ, ਦੱਸਦੇ ਨਹੀਂ ਆ।
ਖਾਂਦੇ ਤਾਂ ਇਹ ਜਾਂ ਕੁਛ ਹੀ ਹੁੰਦੇ ਬਾਹਰ।
ਹਾਂ, ਰਵਿੰਦਰ ਕਿੱਧਰ ਰਹਿੰਦਾ?
ਉਹਦਾ ਪਤਾ ਹੀ ਨਹੀਂ ਕਿੱਧਰ ਯਾਰ, ਇਹਨੂੰ ਛੜੇ ਨੂੰ ਛੱਡ ਰੱਖਿਆ ਇੱਥੇ।
ਇਹਨੂੰ ਇਕੱਲੇ ਨੂੰ ਨਾ ਛੱਡ ਕੇ ਜਾਇਆ ਕਰੋ ਕਿਤੇ, ਹੋਰ ਐਵੇਂ ਨੁਕਸਾਨ ਹੋ ਜੇ।
ਕਿਤੇ ਮਗਰ ਮੱਛ ਸਾਫ ਤੇ ਨਗਾ ਜਿਹਨੂੰ
ਪਤਾ ਹੀ
ਹੋਰ ਕਦੇ
ਇਹ ਜੀ ਕਰੂ ਕੀਤੀ।
ਕੱਲ੍ਹ ਆਏ ਸੀ ਵੀ ਸਾਨੂੰ ਨੀ ਉਹ, ਅਸੀਂ ਖੈਰ ਕਿੱਧਰੋਂ ਪੰਗਾ ਲੈਤਾ ਇਹਨਾਂ ਦੇ, ਮੈਂ ਇਦੋਂ ਮੁੜ ਕੇ ਨਹੀਂ ਆਉਂਦੇ ਖੇਤ ਕਦੇ।
ਉਹ ਤੂੰ ਤੇ ਕਹਿੰਦੀ ਤਾਂ ਆਪ ਬੇਰਾਂ ਦੇ ਭੁੱਖੇ ਪਿੰਡ ਕੇ ਪਿੱਛੋਂ ਆ ਖੜਦੇ ਹੋ ਇੱਥੇ।
ਫੇਰਾਂ ਦੇ ਭੁੱਖੇ ਨਹੀਂ ਕੱਲ੍ਹ ਤਾਂ ਉਹੀ ਆ ਗਏ ਸੀ, ਆਖਿਆ ਚੱਲ ਮਿਲੇ ਆਉਂਦੇ ਆ ਕਿ ਕਿੱਦੇ ਦੇ ਮਿਲੇ ਹੀ ਨਹੀਂ।
ਤੁਹਾਡੇ ਤਾਂ ਮਾੜਾ ਜਿਹਾ ਮਗਰ ਪੈਣਾ ਚਾਹੀਦਾ ਸੀ, ਤੁਸੀਂ ਗੇੜਾ ਦੇ ਕੇ ਆ ਕੇ ਇੱਥੇ ਹੰਨੇ ਤੇ ਖੜਦੇ ਹੋ।
ਖੜਦੇ ਇੱਥੇ ਆ ਕਿ ਹਾਂ ਖਾ ਲਈਏ ਦੋ ਦੋ ਬੇਰ।
ਹਾਂ।
ਇੱਕ ਤਾਂ ਮਗਰਮੱਛ ਤੇ ਇੱਕ ਉਹਨਾਂ ਦਾ ਬੁੜਾ, ਦੋਨੇ ਮਗਰ ਪਾਉਣ ਵਾਲੇ ਤੁਹਾਡੇ।
ਹੂੰ।
ਬੇਰ ਤਾਂ ਛੜਾ ਚੜਾ ਦਿੰਦਾ, ਇੱਕ ਗਾਜਰਾਂ ਲੈਣ ਲੱਗੇ ਬਈ ਉਦੋਂ ਹੀ ਨਹੀਂ ਦਿੱਤੀਆਂ ਸਾਨੂੰ।
ਅੱਛਾ,
ਤੂੰ ਆਈ ਲੋਟ ਆਉਂਦਾ ਤੂੰ।
ਤੂੰ ਹੀ ਲੋਟ ਆਉਣਾ।
ਹੋਰ ਕਹਿੰਦਾ ਲੈ ਗਾਜਰਾਂ ਤੇ ਸਪਰੇਅ ਕਰੀਏ, ਮੈਂ ਕਿਹਾ ਗਾਜਰਾਂ ਥੱਲੇ ਹੈਗੀਆਂ, ਸੇਜੇ ਤੇ ਕਰੀ ਹੋਊਗੀ, ਉਹ ਤੋੜ ਕੇ ਸੁੱਟ ਦਿਆਂਗੇ।
ਇਹ ਨਹੀਂ ਲੈਂਦਾ ਕੁਛ।
ਇਹ ਸੜਿਆ ਜਿਹਾ ਨੂੰ ਤਮਾ ਵਾਲੀ ਹੁੰਦੀ ਹੈ।
ਤਾਂ ਹੀ ਮੈਂ ਗੱਲ ਕਰਦਾ, ਹਰੇਕ ਹੀ ਐਂ ਕਹਿੰਦਾ ਹੈਗਾ, ਮੈਂ ਤਾਂ ਉਹੀ ਪੰਗਾ ਲੈ ਲਿਆ ਇਹਨਾਂ ਨਾਲ।
ਗੱਲ ਤਾਂ ਇਹੀ ਆ। ਨਾ ਇਹ ਕਰਨ ਕੀ ਆਇਆ ਇੱਥੇ, ਸਮਝ ਨਹੀਂ ਆਉਂਦੀ ਵੀ ਤੂੰ ਵਧੀਆ ਉੱਥੇ ਬੈਠਾ ਆਪਦਾ ਬੈਠਾ ਰਹਿ, ਇੱਥੇ ਤੇਰੇ ਕੀ ਅੰਬ ਲਾਏ ਆ।
ਗਾਹਾਂ ਇਧਰੋਂ ਤਾਂ ਉਧਰ ਜਾਂਦੇ ਆ ਕਿ ਪੈਸੇ ਲਾ ਲਾ, ਇਹ ਉਧਰੋਂ ਇਧਰ ਆਉਂਦਾ।
ਹੂੰ।
ਇਹਨੂੰ ਕੱਢ ਕੇ ਗਏ, ਉਧਰੋਂ ਆਇਆ ਕਿਉਂ, ਛੱਡ ਕੇ ਗਏ ਉੱਥੋਂ।
ਨਹੀਂ
ਉਹ ਯੂ ਐਸ ਵਾਲੇ ਵਾਂਗੂ ਇਹਨੂੰ ਵੀ ਤਾਰ ਕੇ ਗਏ ਵੀ
ਹੋਰ
ਚਾਰ ਕੇ ਗਏ।
ਆਪਦੇ ਨੂੰ ਰੱਖੋ।
ਤਾਰ ਕੀ ਗਏ ਆ।
ਸਮਝਾ ਸਮਝੂ ਕੇ ਦੇਖ ਲਾ ਉਹਨੂੰ ਮਾੜਾ ਮੋਟਾ ਵੀ ਬੰਦਾ ਵਾਲਾ ਕੰਮ ਕਰ ਲਾ ਤੂੰ, ਇਹ ਕੀ ਕੱਢਦਾ ਇਹਨਾਂ ਕੰਮਾਂ ਚੋਂ।
ਮੈਂ ਮੈਂਬਰ ਨੂੰ ਵੀ ਆਖਿਆ ਸੀ, ਮੈਂ ਕਿਹਾ ਇਹਨੂੰ ਵਾਪਸ ਭੇਜੋ ਜਾਂ ਤਾਂ ਜਾਂ ਮੈਂ ਪਾਗਲਖਾਨੇ ਛੱਡਿਓ।
ਹੂੰ।
ਤੂੰ ਉਹਨੂੰ ਐ ਆਖ ਵੀ ਜਾਂ ਤਾਂ ਇਹਨੂੰ ਵਾਪਸ ਭੇਜ ਦੇ, ਨਹੀਂ ਮੈਂ ਨਹੀਂ ਆਉਂਦਾ ਤੂੰ ਬਾਹਰ ਤੁਹਾਡੇ, ਮੈਂ ਆਪਦੀ ਜਾਨ ਤਾਂ ਨਹੀਂ ਗਵਾਉਣੀ।
ਹੋਰ ਕੱਲ੍ਹ ਮਾਂਗਰੀ ਪੈ ਗਈ ਮਗਰ ਮੱਛ ਜਮਾ ਉੱਥੋਂ ਮਗਰ ਬੱਚੇ ਉੱਡੇ ਆਉਣ, ਅਸੀਂ ਆਖਿਆ ਵੀ ਬੜਾ ਪੰਗਾ ਲੈਤਾ, ਬਥੇਰਾ ਟੰਬੇ ਟੁੰਬੇ ਚੱਕੇ।
ਅੱਛਾ, ਤੂੰ ਤਾਂ ਇਹਨਾਂ ਦੇ ਖੀਰ ਤੋਂ ਸਾਰ ਲਾ, ਤੈਨੂੰ ਕਹੂ।
ਉਹ ਜਵਾਕ ਝਾਕਣ ਵੀ ਆਥਣੇ ਪਾਪਾ ਆਊਗਾ
ਆਹੋ,
ਹੋਰ ਉਹਦਾ ਕਹਿੰਦੇ ਨਿਗਾਹ, ਉਹਦਾ ਕਹਿੰਦੇ ਨਿਗਾਹ ਵੀ ਸਾਬਤਾ ਜਾਂਦਾ ਬੰਦੇ ਨੂੰ।
ਪਾਪਾ, ਮਗਰ ਮੈਂ ਮੂੰਹ ਚ ਪਿਆ ਹੋਵੇ। ਹੋਰ
ਤਾਂ ਹੀ ਮੈਂ ਕਹਿਣਾ ਵੀ ਤੂੰ ਸਾਰ ਲਾ।
ਹਲੇ ਜੇ ਸੱਪ ਲਿਆ ਹੋਵੇ ਉਹ ਤਾਂ ਐਂ ਵੀ ਡੰਗ ਮਾਰ ਕੇ ਹੀ ਸਰ ਜੂਗਾ।
ਉਹਦਾ ਸਿੱਖ ਨੂੰ ਮਲਕਾਣੀ ਮਲਕੂਣੀ ਲੈ ਆਏ ਅਸੀਂ, ਉਹ ਤੋਂ ਇਲਾਜ ਕਰਾ ਲਿਆਵਾਂਗੇ।
ਇਹ ਤਾਂ ਫਿਰ ਆਪਰੇਸ਼ਨ ਕਰਕੇ ਕੱਢਣਾ ਪਏਗਾ ਮਗਰਮੱਛ ਦਾ।
ਹੋਰ ਗੱਲ ਤਾਂ ਹੀ ਆ, ਮੈਂ ਤਾਂ ਨਹੀਂ ਉਦੋਂ ਮੁੜ ਕੇ ਵੜਦਾ ਇਹਨਾਂ ਦੇ।
ਹੱਥ ਨੇ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਹੋਇਆ।
ਇਹ ਤਾਂ ਤੁਹਾਡੀ ਗੱਲ ਸਹੀ ਹੈ।
ਹਮ, ਜਾਂਦਾ ਹੋਇਆ ਅੱਜ ਸਤਿ ਸ੍ਰੀ ਅਕਾਲ ਬੁਲਾ ਦੀ, ਕਹਿ ਮੈਂ ਨਹੀਂ ਆਉਂਦਾ ਕੱਲ੍ਹ ਤੋਂ।
ਬੁਲਾ ਜਾਂ ਹੋਰ।
ਚੱਲ ਮੈਂ ਤੱਕ ਦੇਖੀ ਬਹੁਤ।
ਪਿੰਡ ਦੇ ਲੱਗੇ ਹੋਏ ਆ ਲੁਧਿਆਣੇ।
ਮੈਂ ਇੱਟ ਮਾਰੂ ਇਹਦੇ।
ਭੈਣ ਦੀ।